ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 3 ਨਗ ਦਿਖਾਉਣੇ ਆ, ਤਿੰਨੇ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਹੋਣਾ ਦੇ ਕੋਲ ਤੇ ਕਰਦੇ ਆ ਵੀਰ ਨਾਲ ਗੱਲਬਾਤ,
ਕਿੱਥੋਂ ਗਏ?
ਪੁੱਛਦੇ ਇਹਨਾਂ ਦੀ ਡਿਟੇਲ।
ਹਰਪਾਲ ਸਿੰਘ।
ਤੇ ਵੀਰ ਨੂੰ ਆ ਗਿਆ ਜੀ ਫੋਨ।
ਫੋਨ ਆ ਗਿਆ ਵੀਰ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
9945494925।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਆ ਵੈੜ ਤੋਂ ਕਰ ਕੇ ਚਾਲੂ ਜੀ।
ਅੱਜ ਜਰਸੀ ਤੋਂ ਚਾਲੂ ਕਰ ਲਈਏ ਜੱਗੇ ਵੀਰ।
ਠੀਕ ਹੈ, ਠੀਕ ਹੈ।
ਹਾਂ, ਦੂਜਾ ਸੂਆ ਜੱਗੇ ਵੀਰ ਸੂਈ ਆ।
ਦੱਸਿਓ ਭਾਜੀ ਆ ਜਰਸੀ ਦੇ ਬਾਰੇ। ਅੱਛਾ ਜੀ।
ਐ ਟਾਈਮ ਇਹਦੇ ਥੱਲੇ ਬੌਲੀ ਮਤਲਬ ਵੀ ਹੋ ਗਿਆ ਟਾਈਮ 15 ਵਜੇ 16 ਵਜੇ ਇੰਨੇ ਆਪਾਂ ਚਵਾ ਕੇ ਦਵਾਂਗੇ।
ਅੱਛਾ ਜੀ।
ਮਗਰ ਬੱਚਾ ਚੌਥਾ ਦਿਨ ਸੂਈ ਨੂੰ ਸਾਰਾ ਹੋਇਆ ਜੀ।
ਲਓ ਜੀ, 15-16 ਲੀਟਰ ਜਿਹੜਾ ਬੌਲਾ ਬੌਲਾ ਹੋਊਗਾ ਤੇ ਚੈੱਕ ਕਰ ਸਕਦੇ ਤੁਸੀਂ, ਚੱਡਾ ਪੰਡਾ ਪਾਈਆਂ ਵਾ।
ਹਾਂ, ਹੈ ਠੰਡੀ ਧੀਰੀ ਜੱਗੇ ਵੀਰ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਪਿੱਛੇ ਕੀ ਆ ਗਿਆ ਇਹਦੇ?
ਬੱਚਾ ਜੱਗੇ ਵੀਰ ਇਹਦੇ ਮਗਰ।
ਮੇਲ ਕਾਫ ਆ ਗਿਆ ਜੀ ਜਰਸੀ ਦਾ ਵੀ।
ਹਾਂ, ਝੁੰਗੀ ਆ।
ਤੇ ਹੈ ਵੀ ਝੁੰਗੀ ਆ, ਝੁੰਗਾ ਪਸ਼ੂ। ਚਲੋ
ਸਿਆਣਿਆਂ ਨੇ ਕਿਹਾ ਵੀ ਝੁੰਗਾ ਡੰਗਰ ਨਦੀਆਂ ਪਾਰ ਚੋਂਦਾ ਤੇ ਸੌਦਾ ਕਰ ਲੋ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਇਹ ਕਰਮ ਵਾਲਾ ਮੰਨਿਆ ਗਿਆ ਵਾ ਝੁੰਗਾ ਜਿਹੜਾ ਹੁੰਦਾ ਵਾ। ਬਾਕੀ ਪਿਓਰ ਜਰਸੀ ਦੇ ਵਿੱਚ ਆ ਗਈ ਆ ਤੇ ਚੱਡਾ ਚੁੱਡਾ ਜਿਹੜਾ ਚੰਗਾ ਬਣਾਇਆ ਕਰਮ ਵਾਲੀ ਨੇ ਤੇ ਥਣਾਂ ਦਾ ਸਾਈਜ਼ ਕਿਹਾ ਵੀ ਜਿਹੜਾ ਚੰਗਾ ਆ ਗਿਆ ਵਾ, ਕੱਲਾ ਕੱਲਾ ਲੱਗਾ ਪਿਆ। ਤੇ ਕਿੰਨਾ ਕੁ ਭਾਈ ਕਰ ਜੂ ਤੁਹਾਡੇ ਥਣਾਂ ਦਾ?
ਜੱਗੇ ਵੀਰ ਇਹਨੇ ਪਹਿਲੇ ਸੂਏ ਦੁੱਧ ਭਰਿਆ ਜੋ 17-18 ਕਿਲੋ।
ਅੱਛਾ ਜੀ।
ਐ ਕੀ ਗਰੰਟੀ ਤੇ ਉਹਨਾਂ ਨੂੰ ਘਰ ਵਾਲਿਆਂ ਮੈਨੂੰ 20 ਕਿਲੋ ਦਿੰਦੀ, ਪਰ ਆਪਾਂ 17-18 ਦੀ ਆਪਾਂ ਵੀ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, 15-16 ਕਿਲੋ ਦੇ ਜੱਗੇ ਵੀਰ ਹੁਣ ਹਾਜ਼ਰ ਨਾਜ਼ਰ ਆਣਾ।
ਹਾਂਜੀ ਹਾਂਜੀ, ਆਹ ਚਲੋ ਕਿਲੋ 2 ਕਿਲੋ ਦੀ ਤਾਂ ਮਾਰ ਹੀ ਜਾਣੀ ਆ।
ਹਾਂ, ਅੱਜ ਤਾਜੀ ਚੌਥਾ ਦਿਨ ਹੋਇਆ ਸਾਰਾ ਸੂਈ ਨੂੰ।
ਅੱਛਾ ਜੀ।
ਹਾਂ ਹਾਂ,
ਲਓ ਜੀ, 4 ਕੁ ਦਿਨ ਹੀ ਅਜੇ ਹੋਏ ਆ ਸਾਰੀ ਸੂਈ ਨੂੰ ਤੇ ਬਾਕੀ ਆ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ।
ਹੈਗੀ ਠੰਡੀ ਧੀਰੀ ਆ। ਹਾਂਜੀ, ਆਹ ਵੇਖੋ ਚਵਾਈ, ਆਹ ਵੇਖ ਚਵਾਈ ਜਾ ਕੇ ਵੀਰ ਵੇਖ,
ਤੇ ਚਵਾਈ ਜਿਹੜੀ ਤੁਸੀਂ ਚੈੱਕ ਕਰ ਸਕਦੇ, ਹਿਸਾਬ ਨਾਲ ਮੋਟਰ ਵਾਲਾ ਹੀ ਕੰਮ ਆ।
ਮੋਟਰ ਵਾਲਾ ਹੀ ਕੰਮ ਆ ਤੇ।
ਤੇ ਆਹ ਵੀ ਮਗਰਲੇ ਥਣਾਂ ਦੀ ਚਵਾਈ ਜੇ।
ਆਹ ਚਵਾਈ ਜੀ।
ਠੀਕ ਹੈ ਜੀ।
ਹਾਂ, ਮੁੱਲ ਜੱਗੇ ਵੀਰ ਇਹਦਾ ਮੰਗਣ ਨੂੰ ਤਾਂ ਮੇਰਾ ਜੀਗਾ ਦਾ 90,000 ਨਾ ਮੰਗੀਏ, ਸੈਂਪਲ ਵੀ ਬੜਾ ਆ।
ਇਹਦਾ ਭਾਜੀ ਫਿਰ ਮੁੱਲ? ਅੱਛਾ ਜੀ। ਅੱਛਾ ਜੀ।
ਅੱਗੇ ਤੁਸੀਂ ਦੱਸ ਦਿਓ।
ਨਹੀਂ, ਆਪਾਂ ਨਹੀਂ ਮੰਗਣਾ 90।
ਆਪਾਂ ਜੱਗੇ ਵੀਰ ਨਿੱਕਾ ਜਿਹਾ ਮੁੱਲ ਕਰਨਾ, ਮੁੱਲ 60 ਆ, ਦੇਣੀ 50 ਦੀ ਆ।
ਹਾਂਜੀ। ਅੱਛਾ ਜੀ। 50 ਦੀ ਕਰ ਦਈਏ 1000 ਤੋਂ
ਹਾਂ, 5000 ਹੋਰ ਛੋਟ ਕਰਾਂਗੇ। ਹਾਂ ਨਾ, 45,000 ਦੀ ਦਵਾਂਗੇ,
ਹੋਰ।
45 ਦੀ।
45 ਦੀ ਜੱਗੇ ਵੀਰ ਦਵਾਂਗੇ।
ਠੀਕ ਆ। ਲਓ ਜੀ, 45,000 ਦੀ ਤੇ 17-18 ਲੀਟਰ ਜਿਹੜਾ ਦੁੱਧ ਭਰ ਜੂਗੀ, ਪਿਓਰ ਜਰਸੀ ਆ ਗਈ ਆ।
ਹਾਂ, ਅੱਜ ਚੌਥਾ ਦਿਨ ਸੂਈ ਨੂੰ, 15-16 ਕਿਲੋ ਹਾਜ਼ਰ ਨਾਲ ਤਿਆਰ ਆ।
ਅੱਛਾ ਜੀ।
ਹਾਂ ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ, 15-16 ਲੀਟਰ ਜਿਹੜਾ ਬਾਹਲਾ ਹੀ ਬਾਹਲਾ ਤਿਆਰ ਆ ਕਰਮ ਵਾਲੀ ਦੇ ਕੋਲ, ਪਿਓਰ ਜਰਸੀ ਆ ਗਈ।
ਤਿਆਰ ਤਿਆਰ ਜੱਗੇ ਵੀਰ। ਕੋਈ ਵੀਰ ਭਰਾ ਫੋਨ ਲਾਵੇ ਤਾਂ ਮਾਨ ਤਾਨ ਫੇਰ ਕਰ ਦਾਂਗੇ ਜੱਗੇ ਵੀਰ ਆਪਾਂ।
ਅੱਛਾ ਜੀ, ਠੀਕ ਆ।
ਹਾਂ
ਲਓ ਜੀ, ਮਾਨ ਤਾਨ ਫੇਰ ਬਾਈ ਕਹਿੰਦਾ ਕਿ ਕਰ ਦਿਆਂਗੇ।
ਹਾਂਜੀ।
ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਦੂਜਾ ਸੂਆ ਜੱਗੇ ਵੀਰ ਸੂਈ ਆ ਝੋਟੀ, ਮਗਰ ਇਹਦੇ ਕੱਟਾ ਜੇ।
ਅੱਛਾ ਜੀ।
ਅੱਜ ਸੂਈ ਨੂੰ ਅੱਜ 9 ਤੋਂ 10 ਦਿਨ ਹੋ ਗਏ ਜੇ, ਥੋੜਾ ਜਿਹਾ ਨਾ ਡਰਦੀ ਆ, ਉਦੋਂ ਨਿਕਲੀ ਨਿਕਲੀ ਨਹੀਂ ਆ ਕੱਢੀ ਬਾਹਰ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਨਹੀਂ ਨਹੀਂ ਵੀਰ ਜੀ, ਆ ਟਾਈਮ 9-10 ਦਿਨ ਹੋਏ ਸੂਈ ਨੂੰ।
9-10 ਲੀਟਰ। ਅੱਛਾ।
ਆ ਟਾਈਮ 14-15 ਕਿਲੋ ਹਾਜ਼ਰ ਨਾਜ਼ਰ ਦੁੱਧ ਦੇ ਥੱਲੇ।
ਅੱਛਾ ਜੀ।
ਠੀਕ ਹੈ, ਠੀਕ ਆ, ਠੀਕ ਆ, ਠੀਕ ਆ।
ਦੁੱਧ।
ਹਾਂ,
14-15 ਲੀਟਰ ਜਿਹੜਾ ਦੁੱਧ ਤਿਆਰ ਜੇ, ਥਣ ਥੁਣ ਜਿਹੜਾ।
ਦੁੱਧ ਤਿਆਰ ਆ। ਇਹਨੇ ਪਹਿਲੇ ਸੂਏ ਘਰ ਵਾਲੇ ਨੇ ਜਿਹਦੇ ਨਾਲ 17-18 ਕਿਲੋ ਦੁੱਧ ਭਰਿਆ ਜੀ।
ਅੱਛਾ ਜੀ।
ਹਾਂਜੀ, ਦੂਜਾ ਸੂਆ ਸੂਈ।
ਠੀਕ ਹੈ, ਠੀਕ ਹੈ। ਲਓ ਜੀ, 17-18 ਲੀਟਰ ਜਿਹੜਾ ਦੁੱਧ ਭਰਿਆ ਪਹਿਲੇ ਸੂਏ ਤੇ 14 ਹੀ ਮੰਨ ਕੇ ਤੁਸੀਂ ਚੱਲੋ ਜਿਹੜਾ ਤਿਆਰ ਆ ਬਿਲਕੁਲ।
ਹਾਂ, ਹੁਣ 14-15 ਕਿਲੋ ਤਿਆਰ ਹੈ।
ਤੇ ਅੱਖਾਂ ਵਾਲਾ ਚੱਡਾ ਆ ਗਿਆ ਵਾ ਤੇ ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ, ਸੂਆ ਦੂਸਰਾ ਸੂਈ ਆ। ਤੇ ਐਤਕੀ ਕਿੰਨਾ ਕੁ ਭਰ ਜੂਗੀ?
ਆ ਲੋ
ਲਓ ਜੀ, ਆਹ ਵਾਲਾ ਆ ਗਿਆ ਜੀ ਜਵਾਕ ਨੀਲੀ ਦਾ ਵੀ ਇਹਦੇ ਵਿੱਚ ਥੋੜਾ ਜਿਹਾ ਆ ਗਿਆ ਵਾ, ਚੈੱਕ ਕਰ ਸਕਦੇ ਜਾਂ ਮਣਕੀ ਅੱਖ ਆ ਗਈ ਤੇ ਥਣ ਭਾਂਡਾ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ, ਅੱਖਾਂ ਵਾਲਾ ਚੱਡਾ ਲੱਗਾ ਪਿਆ ਵਾ ਤੇ ਕੱਲਾ ਕੱਲਾ ਥਣ ਆ, ਐਨ ਗਿੱਠੋਂ ਬਾਹਰ ਹੀ ਹਿਸਾਬ ਨਾਲ ਲੱਗਾ ਪਿਆ ਵਾ। ਡਰਦੀ ਆ ਥੋੜਾ ਜਿਹਾ ਨਾ ਘਰ ਦੇ ਵਿੱਚ ਜਿਹੜੇ ਨਾ ਪਸ਼ੂ ਜ਼ਿਆਦਾ ਕਿਸੇ ਨੇ ਕੱਢੇ ਹੁਣ ਫਿਰ ਉਹਦਾ ਹੁੰਦਾ ਵਾ।
ਥੋੜਾ ਨਾ ਕਰਦੀ।
ਤੇ ਇਹਦਾ ਭਾਜੀ ਮੁੱਲ ਫਿਰ?
ਜੱਗੇ ਵੀਰ, ਆਪਾਂ ਇਹ ਦੁੱਧ ਦੀ ਗਰੰਟੀ ਤੇ ਨਹੀਂ 18 ਕਿਲੋ ਦੀ।
ਅੱਛਾ ਜੀ।
18 ਕਿਲੋ ਦੇ ਝੋਟੀ ਘੱਟ ਦੁੱਧ ਦਵੇ ਤੇ ਲੱਦ ਕੇ ਲੈ ਆਵੇ।
ਹਾਂਜੀ। ਅੱਛਾ ਜੀ।
ਹੁਣ ਗਾੜ ਹੀ ਇਹਦੀ 3 ਕਿਲੋ ਤੋਂ ਘੱਟ ਹੋਵੇ ਤਾਂ ਵੀ ਲੱਦ ਕੇ ਕੋਈ ਲੈਵੇ। 3 ਕਿਲੋ ਤੋਂ ਗਾੜ ਉੱਤੇ ਜ਼ਿਆਦੀ ਇਹਦੀ।
ਅੱਛਾ ਜੀ।
ਹਾਂ, ਗਾੜ ਗਾੜ ਹੀ।
ਠੀਕ ਆ, ਠੀਕ ਆ। ਲਓ ਜੀ, ਗਾੜ ਹੀ ਗਾੜ ਜਿਹੜੇ।
ਥਾਣ ਵੇਖੋ ਕਿੱਡਾ ਚੰਗਾ ਲੱਗਾ, ਚਵਾਈ ਕਿਤੇ ਇੱਕ ਨੰਬਰ ਦੀ ਜੱਗੇ ਵੀਰ।
ਠੀਕ ਆ ਜੀ।
ਹਾਂ, ਮੋਲ ਤੇ ਜੱਗੇ ਵੀਰ ਰੜੀਆਂ ਆਪਾਂ ਵੇਚਦੇ ਰਹੇ, ਮੰਨ ਲਓ 1.5 2 ਦੀ ਵੇਚਦੇ ਰਹੇ ਆ ਆਪਾਂ।
ਤੇ ਇਹਦਾ ਭਾਜੀ ਫਿਰ ਮੁੱਲ? ਹਾਂਜੀ।
ਜੱਗੇ ਵੀਰ ਹਾਂ ਨਾ ਇੱਕ 25 ਦੀ ਦੇ ਦਈਏ।
ਇੱਕ ਪੰਜੀ ਦੀ ਨੇ ਕਰ ਦਈਏ ਜਾਇਜ਼ ਜੀ, ਕਰ ਦਈਏ ਖੁੱਲੇ ਮੈਂ ਦੇਣਾ।
ਹਾਂਜੀ, ਕਰਾ ਲਓ ਜਿੰਨੇ ਕਰਾਉਣੇ ਤੁਸੀਂ, ਕਰ ਦਿਓ।
ਦੱਸ ਦਵਾ ਵੀ ਨਹੀਂ ਹੋਰ ਹਟਾਈਏ।
ਪੰਜ ਡਾ ਦਿੰਨੇ ਆ। ਨਾ ਨਾ ਡਾਈਏ ਜੱਗੇ ਵੀਰ, ਝੋਟੀ ਬੜੀ ਚੰਗੀ ਹੈ।
ਨਹੀਂ ਚਲੋ ਚੰਗੀ ਆ ਨਾ, ਥੋੜਾ ਬਹੁਤਾ ਚੱਲ ਕਰੀਏ ਮਾਨਤਾਨ।
ਹੈਂ,
ਹਾਂ ਨਾ ਇਹਦਾ ਕਰ ਦਈਏ ਜਿੱਥੇ।
ਹਾਂ ਨਾ ਜੱਗੇ ਵੀਰ, ਆਪਾਂ ਇੱਕ 10 ਦੀ ਦਵਾਂਗੇ।
ਅੱਛਾ ਜੀ।
ਹਾਂ, ਛੋੜ ਹੀ ਹੋਊਗੀ ਥੋੜੀ ਬਹੁਤੀ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, 1,10,000 ਦੀ ਤੇ 17-18 ਲੀਟਰ ਜਿਹੜਾ ਦੁੱਧ ਭਰ ਜੂਗੀ ਕਰਮ ਵਾਲੀ।
ਹਾਂ, 14-15 ਕਿਲੋ ਹਾਜ਼ਰ ਨਾਜ਼ਰ ਇਸ ਟਾਈਮ ਤਿਆਰ ਆ।
ਅੱਛਾ ਜੀ।
ਸੂਈ ਨੂੰ ਵੀ ਹਫਤਾ ਹੋ ਗਿਆ ਜੇ, ਮੈਲਾ ਮਾਰਨਾ ਇਹਨੇ ਝੋਟੀ ਨੇ।
ਠੀਕ ਆ, ਠੀਕ ਆ। ਲਓ ਜੀ, ਮੈਲਾ ਮੂਲਾ ਮਾਰ ਕੇ ਦੁੱਧੋਂ ਹੋਰ ਵਾਜੂਗੀ।
ਹਾਂਜੀ ਹਾਂਜੀ
ਤੇ ਤੀਜੇ ਨੰਬਰ ਤੇ ਭਾਈ?
ਹਾਂਜੀ। ਇਹਦੇ ਥੱਲੇ ਵੀ ਜੱਗੇ ਵੀਰ ਇਸ ਟਾਈਮ 14 ਕਿਲੋ ਦੁੱਧ ਹਾਜ਼ਰ ਨਾਜ਼ਰ ਆ, 14 14.5 ਕਿਲੋ ਹੋਊਗਾ। ਇਹਦੇ ਮਗਰ ਕੱਟੀ ਆ।
ਅੱਛਾ ਜੀ। ਠੀਕ ਆ।
ਹਾਂਜੀ ਹਾਂਜੀ। ਇਹਨੂੰ ਸੂਈ ਨੂੰ 15 ਦਿਨ ਹੋ ਗਏ ਜੀ, ਮੈਲਾ ਮਾਰਨ ਡਈ ਆ।
ਲਓ ਜੀ। ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਇਹ ਵੀ ਦੂਜਾ ਸੂਆ ਹੀ?
ਦੂਜਾ ਸੂਆ ਜੱਗੇ ਵੀ, ਦੂਜਾ ਸੂਆ ਜੀ।
ਠੀਕ ਆ। ਲਓ ਜੀ, ਇਹ ਵੀ ਦੂਜਾ ਸੂਆ ਤੇ 14 ਲੀਟਰ ਜਿਹੜਾ ਇਹਦੇ ਕੋਲ ਵੀ ਦੁੱਧ ਤਿਆਰ ਆ ਤੇ ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੀ। ਤੇ ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਸਿੰਗ ਥੋੜਾ ਜਿਹਾ ਜ਼ਰੂਰ ਉੱਚਾ ਗੁੰਡਾ ਕੀਤਾ ਵਾ ਤੇ ਹੈ ਚਲੋ ਚੰਗੀ ਆ ਗਈ ਇਹ ਵੀ। ਇਹ ਕਿੰਨਾ ਕੁ ਭਾਜੀ ਕਰ ਜੂਗੀ?
ਜੱਗੇ ਵੀਰ, ਇਹਦੀ 17-18 ਕਿਲੋ ਦੀ ਗਰੰਟੀ ਨਾਲ ਮੱਝ ਆਈ ਆ, ਪਰ ਮੱਝਾਂ ਦੁੱਧ ਵਾਲੀਆਂ ਕੋਈ ਸਾਂਭ ਕਰੇ ਤੇ ਵੀ ਨਜ਼ਾਰਾ ਬਣ ਜੂਗੀ।
ਅੱਛਾ ਜੀ। ਠੀਕ ਆ, ਠੀਕ ਆ ਜੀ।
ਹਾਂ,
ਲਓ ਜੀ, ਇਹ ਵੀ 17-18 ਲੀਟਰ ਜਿਹੜਾ ਦੁੱਧ ਭਰ ਜੂਗੀ ਤੇ ਚੱਡਾ ਚੁੱਡਾ ਇਹਦਾ ਵੀ ਚੰਗਾ ਵਾ। ਇਹ ਵੀ ਦੂਜਾ ਸੂਆ ਸੂਈ ਆ ਤੇ ਇਹਦਾ ਜਵਾਕ ਜਿਹੜਾ ਆ ਬੈਠਾ ਏ, ਆਹ ਵਾਲਾ ਇਹਦਾ ਜਵਾਕ ਜੀ, ਇਹਦਾ ਵੀ ਬੱਲਾ ਮੱਥਾ ਆ ਗਿਆ ਵਾ ਤੇ ਫੀਮੇਲ ਕਾਫ ਜੇ ਇਹਦੇ ਪਿੱਛੇ।
ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ।
ਹੈਗੀਆਂ ਪਤਲੀ ਪਤਲੀ ਚਮੜੀ ਵਾਲੀਆਂ ਜੱਗੇ ਵੀਰ।
ਠੀਕ ਆ, ਤੇ ਇਹਦਾ ਭਾਜੀ ਮੁੱਲ ਫਿਰ?
ਹਾਂ, ਮੁੱਲ ਜੱਗੇ ਵੀਰ ਇਹ 1.5 ਦੀ ਦੇ ਦਾਂਗੇ ਵੀਰ ਜੀ।
1.5 ਦੀ ਨਹੀਂ ਦੇਣੀ, ਆਪਾਂ ਕਰ ਦਈਏ ਲੱਖੋਂ ਅੰਦਰ ਇਹਨੂੰ।
ਨਹੀਂ, ਲੱਖੋਂ ਦਾ ਨਾ ਕਰੀਏ, ਝੋਟੀ ਚੰਗੀ ਆ, ਦੁੱਧ ਬੜਾ ਹੈ।
ਨਹੀਂ ਚਲੋ ਕੋਈ ਗੱਲ ਨਹੀਂ, ਕਰੀਏ।
2.5 ਕਿਲੋ ਗਾੜ ਆ ਜੇ।
ਅੱਛਾ ਜੀ।
ਇਹਦੀ 2.5 ਕਿਲੋ ਗਾੜ ਆ, ਉਹਦੀ 3 ਕਿਲੋ ਗਾੜ ਆ।
ਠੀਕ ਆ। ਠੀਕ ਆ।
ਆਪਾਂ ਜੱਗੇ ਵੀਰ ਚੱਲ ਪੂਰੇ ਲੱਖ ਦੀ ਦੇ ਦਈਏ।
ਕਰ ਦਈਏ ਅੰਦਰ ਮੈਂ ਤਾਂ ਲੱਖੋਂ।
ਨਾ ਕਰੀਏ, ਝੋਟੀ ਚੰਗੀ ਜੱਗੇ ਵੀਰ, ਤੁਹਾਨੂੰ ਪਤਾ ਚੰਗੀ ਸ਼ੈ ਦਾ ਮੁੱਲ ਹੀ ਚੰਗਾ ਹੋਣਾ ਹੈਂ।
ਹਾਂਜੀ ਹਾਂਜੀ, ਕਰ ਦੋ ਫਿਰ। ਆਣਾ
ਹਜ਼ਾਰ ਘਟਾ ਦਿਓ ਫਿਰ।
ਯਾਰ ਨਹੀਂ, ਪੰਜ ਡਾਈਏ ਲੱਖੋਂ।
ਹਾਂਜੀ, ਨਹੀਂ, ਧੱਕਾ ਬੜਾ ਹੋ ਜਾਂਦਾ ਜੀ।
ਨਹੀਂ, ਜਾਇਜ਼ ਆ, ਜਾਇਜ਼ ਆ।
ਹੈਂ, ਚਲੋ ਫਿਰ ਤੁਸੀਂ ਕਹਿ ਤਾ ਤੇ ਫਿਰ ਦੇ ਦਾਂਗੇ।
ਠੀਕ ਆ। ਲਓ ਜੀ, 95,000 ਦੇ ਤੇ ਇਹ ਵੀ 17 18 ਲੀਟਰ ਜਿਹੜਾ ਦੁੱਧ ਭਰੂਗੀ। ਬਾਕੀ ਕੋਈ ਖੜੇ ਸਾਂਭ ਵਾਲਾ ਭਰਾ, ਇਹ ਨਾ ਵੀ ਆਖੇ ਚਾਰ ਵਾਲੀ ਬੱਸ ਆਉਂਦੀ ਹੈ ਤੇ ਫਿਰ ਪੱਠੇ ਪਾਉਂਦੇ ਆ ਤੇ ਫਿਰ ਦੁੱਧ ਉਹਨਾਂ ਕੀ ਦੇਣਾ ਜੇ।
ਹਾਂਜੀ ਹਾਂਜੀ, ਆਹੋ, ਨਹੀਂ ਠੀਕ ਆ, ਫੇਰ ਦੁੱਧ ਓਨਾ ਕੀ ਹੋਣਾ ਆ।
ਹਾਂਜੀ ਹਾਂਜੀ, ਇਹ ਚੱਤੇ ਪੈ ਰਹਿਣਾ ਪੈਂਦਾ ਇਹਨਾਂ ਦੇ ਪਿੱਛੇ, ਤੇ ਸਿਆਣਿਆਂ ਕਿਹਾ ਵੀ ਡੰਗਰਾਂ ਨਾਲ ਡੰਗਰ ਹੋਣਾ ਪੈਂਦਾ ਤੇ ਫੇਰ ਹੀ ਜਾ ਕੇ ਗੱਲ ਬਣਦੀ ਆ।
ਆਹ ਇਹ ਤੇ ਗੱਲ ਹੈਗੀ ਆ, ਚੱਤੇ ਪਏ ਰਹਿਣਾ ਪੈਂਦਾ ਆ ਵੀਰ ਜੀ। ਹਾਂਜੀ ਹਾਂਜੀ।
ਤੇ ਬਾਕੀ ਵੀਰ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਕੋਈ ਅੱਗੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।